ਤੇ ਹਾਂਜੀ, ਆਪਾਂ ਇੱਥੇ ਲੱਗੇ ਹਾਂ ਜੀ ਸੂਟ ਦੀ ਕਟਿੰਗ ਕਰਨ। ਇਹ ਹੈਗੀ ਹੈ ਜੀ ਸਟ੍ਰੇਟ ਸਲਵਾਰ ਦੀ ਕਟਿੰਗ। ਆਪਾਂ ਪਹਿਲਾਂ ਸਲਵਾਰ ਕਟਿੰਗ ਕਰਾਂਗੇ ਤੇ ਇਹ ਆਪਾਂ ਆਪਾਂ ਰੱਖਾਂਗੇ ਇਹਨਾਂ ਦੇ ਪੌਂਚੇ ਜੀ ਫੁੱਲ ਲੈਂਥ ਵਾਲੇ, ਮਤਲਬ ਦਸ ਇੰਚ ਆਪਾਂ ਪੌਂਚੇ ਰੱਖਾਂਗੇ। ਫਰਸ਼ੀ ਟਾਈਪ ਸਲਵਾਰ ਬਣਾਵਾਂਗੇ ਤੇ ਨਾਲ ਆਪਾਂ ਕਮੀਜ਼ ਦੀ ਕਟਿੰਗ ਕਰ ਲਾਂਗੇ। ਤੇ ਜੇਕਰ ਤੁਸੀਂ ਇਹ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਸਟਿਚਿੰਗ ਦੀ ਤੇ ਕਟਿੰਗ ਦੀ, ਤਾਂ ਸਾਡੇ ਚੈਨਲ ਤੇ ਵਿਜ਼ਿਟ ਜ਼ਰੂਰ ਕਰੋ। ਆਪਾਂ ਚੈਨਲ ਤੇ ਫੁੱਲ ਵੀਡੀਓ ਪਾਵਾਂਗੇ ਕਟਿੰਗ ਤੇ ਸਟਿਚਿੰਗ ਦੀ। ਤੇ ਇਹ ਸਿਰਫ ਆਪਾਂ ਸ਼ੋਰਟ ਜਿਹਾ ਪਾਇਆ ਹੈਗਾ ਕਿ ਕਿਵੇਂ ਸੂਟ ਦੀ ਕਟਿੰਗ ਕੀਤੀ ਹੈ, ਤੇ ਬਹੁਤ ਹੀ ਸੌਖੇ ਢੰਗ ਨਾਲ ਆਪਾਂ ਕਟਿੰਗ ਕੀਤੀ ਹੈ ਇਹ। ਤੇ ਆਪਣੇ ਵੀ ਆਪਣੇ ਚੈਨਲ ਤੇ ਇਹ ਵੀਡੀਓ ਪਊਗੀ ਤੇ ਤੁਸੀਂ ਫੁੱਲ ਵੀਡੀਓ ਕਟਿੰਗ ਤੇ ਸਟਿਚਿੰਗ ਦੀ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਇੰਟਰਸਟ ਹੈਗਾ ਕਿ ਕਿਵੇਂ ਆਪਾਂ ਸੂਟ ਕੱਟਣਾ ਹੈ ਸੌਖੇ ਢੰਗ ਨਾਲ, ਬਿਲਕੁਲ ਹੀ ਸੌਖੇ ਢੰਗ ਨਾਲ ਆਪਾਂ ਦੱਸਿਆ ਹੋਇਆ ਹੈ ਕਿ ਮਿੰਟੋ ਮਿੰਟ ਹੀ ਆਪਾਂ ਸੂਟ ਦੀ ਕਟਿੰਗ ਕਰ ਸਕਦੇ ਹਾਂ। ਤੇ ਸਾਡੇ ਚੈਨਲ ਤੇ ਜ਼ਰੂਰ ਜਾਇਓ ਜੀ, ਫੁੱਲ ਵੀਡੀਓ ਦੇਖਿਓ ਕਿ ਆਪਾਂ ਸੂਟ ਦੀ। ਜੇਕਰ ਤੁਸੀਂ ਕਹਿੰਦੇ ਹੋ ਤਾਂ ਆਪਾਂ ਹੋਰ ਵੀ ਸਟਿਚਿੰਗ ਦੀ ਤੇ ਕਟਿੰਗ ਦੀ ਵੀਡੀਓ ਆਪਾਂ ਪਾ ਦਾਂਗੇ। ਤੇ ਜੇਕਰ ਤੁਹਾਨੂੰ ਇਸ ਵੀਡੀਓ ਤੋਂ ਸਮਝ ਨਹੀਂ ਆਇਆ ਤਾਂ ਆਪਾਂ ਇੱਕ ਵਧੀਆ ਹੀ ਚੰਗੀ ਤਰ੍ਹਾਂ ਵੀਡੀਓ ਬਣਾਵਾਂਗੇ ਤੇ ਆਪਾਂ ਉਸ ਤੇ ਆਪਾਂ ਅਪਲੋਡ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਹੋਰ ਕਟਿੰਗ ਦੀ ਵੀਡੀਓ ਚਾਹੀਦੀ ਹੈ, ਸੂਟ ਕਟਿੰਗ ਦੀ, ਤੇ ਹੋਰ ਡਿਜ਼ਾਈਨ ਕਿਵੇਂ ਆਪਾਂ ਸੂਟਾਂ ਤੇ ਪਾਉਣੇ ਆ, ਗਲੇ ਦੇ ਡਿਜ਼ਾਈਨ, ਨੈਕ ਡਿਜ਼ਾਈਨ ਵਗੈਰਾ, ਲੇਸਿਸ ਨਾਲ ਕਿਵੇਂ ਆਪਾਂ ਇਹਨੂੰ ਤਿਆਰ ਕਰਾਂਗੇ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਆਪਾਂ ਵਲੌਗ ਸਟਾਰਟ ਕਰਤਾ। ਅੱਜ ਆਪਾਂ ਵਲੌਗ ਕੀਤਾ ਸ਼ਾਮ ਤੋਂ ਸਟਾਰਟ, ਸਵਾ ਕੁ ਛੇ ਹੋ ਗਏ ਆ ਤੇ ਆਪਾਂ ਵਲੌਗ ਸਟਾਰਟ ਕਰਤਾ ਹੈਗਾ। ਤੇ ਸੁਬਾਹ ਨਹੀਂ ਵਲੌਗ ਸਟਾਰਟ ਕੀਤਾ ਸੀ, ਥੋੜ੍ਹੀ ਜਿਹੀ ਕਲਿੱਪ ਕੀਤੀ ਸੀਗੀ, ਉਹ ਵੀ ਬਸ ਮੌਸਮ ਖਰਾਬ ਹੋ ਗਿਆ ਸੀਗਾ ਫਿਰ ਤੋਂ। ਤੇ ਹਾਂਜੀ, ਤੇ ਜਿਹੜੇ ਪਹਿਲਾਂ ਮਤਲਬ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਸਾਡੇ ਵਲੌਗ ਨੂੰ ਵੇਖਦੇ ਆ ਤੇ ਸ਼ੇਅਰ ਕਰਦੇ ਆ। ਤੇ ਜਿਹੜੇ ਨਵੇਂ ਆਏ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇਕਰ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਵਧੀਆ ਲੱਗਦੀ ਹੈ ਕਿ ਨਹੀਂ ਲੱਗਦੀ ਹੈਗੀ, ਹੈ ਨਾ, ਕੀ ਹੋਰ ਕੀ ਐਡ ਕਰੀਏ। ਤੇ ਹਾਂਜੀ, ਆਪਾਂ ਹੁਣ ਸ਼ਾਮ ਤੋਂ ਸਟਾਰਟ ਕਰਤਾ ਆਪਾਂ ਵਲੌਗ, ਤੇ ਅੱਜ ਹੈ ਧੁੱਪ ਨਿਕਲੀ ਪਈ ਆ, ਸਵਾ ਬੱਦਲ ਵੈਸੇ ਹੋਏ ਤਾਂ ਸੀਗੇ, ਥੋੜ੍ਹਾ ਮੋਟਾ ਮੀਂਹ ਪੈ ਕੇ ਤੇ ਮੌਸਮ ਖਰਾਬ ਤਾਂ ਹੋ ਗਿਆ ਸੀ, ਪਰ ਮੀਂਹ ਨਹੀਂ ਪਿਆ ਤੇ ਦੋ ਬਸ ਮਾੜੀ ਮੋਟੀਆਂ ਕਣੀਆਂ ਜਿਹੀਆਂ ਆ ਕੇ ਬੰਦ ਹੋ ਗਿਆ। ਵੈਸੇ ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਕਿਉਂਕਿ ਫਿਰ ਨਰਮੇ ਦੇ ਵਿੱਚ ਪਾਣੀ ਖੜੀ ਜਾ ਰਿਹਾ ਤੇ ਨਰਮੇ ਖਰਾਬ ਹੋ ਜਾਣਗੇ। ਬਾਕੀ ਜਿਹੜੀ ਹੋਰ ਫਸਲ ਬਾਜਰਾ ਵਗੈਰਾ ਬੀਜਣੀ ਉਹ ਅਜੇ ਬੀਜ ਨਹੀਂ ਸਕਦੇ ਹੈਗੇ, ਤੇ ਫਸਲਾਂ ਨੂੰ ਥੋੜ੍ਹਾ ਜਿਹਾ ਹਜੇ ਖਰਾਬ ਹੈ ਮੌਸਮ ਆਪਣਾ, ਮੀਂਹ ਬਹੁਤ ਮਤਲਬ ਨਹੀਂ ਚਾਹੀਦਾ ਹੈਗਾ, ਕਿਉਂਕਿ ਚਾਰ ਪੰਜ ਦਿਨ ਹੋ ਗਏ ਲਗਾਤਾਰ ਮੀਂਹ ਪੈਂਦਿਆਂ ਨੂੰ, ਤਾਂ ਕਰਕੇ ਫਿਰ ਪਾਣੀ ਖੜੀ ਜਾ ਰਿਹਾ ਤੇ ਬਰਮਾ ਵਗੈਰਾ ਲਾ ਕੇ ਕੱਢੀ ਜਾ ਰਹੇ ਆ ਪਾਣੀ ਨੂੰ, ਤੇ ਨਾ ਹੀ ਆਵੇ ਹੁਣ ਤਾਂ ਦੋ ਤਿੰਨ ਦਿਨ ਮੀਂਹ। ਤੇ ਹੁਣ ਆਪਾਂ ਚਲੋ ਜੀ ਆਪਾਂ ਕੰਮ ਕਰਦੇ ਸਟਾਰਟ। ਅੱਜ ਦੁਪਹਿਰੇ ਮੈਂ ਸੂਟ ਸੂਟ ਕੱਟਿਆ ਸੀਗਾ, ਉਹ ਬਸ ਬਹੁਤ ਦਿਨ ਹੋ ਗਏ ਕੱਟਦੀ ਨੂੰ, ਪਰ ਸੂਟ ਕੱਟਿਆ ਨਹੀਂ ਗਿਆ। ਤੇ ਲੋ ਜੀ, ਅੱਜ ਲਿਆਏ ਆ ਇਹ, ਮੰਡੀ ਗਏ ਸੀ, ਛੱਲੀਆਂ ਲਿਆਂਦੀਆਂ ਤੇ ਆਹ ਲਿਆਏ ਆ ਅੱਜ। ਜ਼ੁਕਾਮ ਹੋਇਆ ਪਿਆ ਸੀ ਅੱਜ ਇਹਨਾਂ ਨੂੰ, ਛੋਲੇ ਲੈ ਕੇ ਆਏ ਆ ਤੇ ਨਾਲੇ ਲਿਆਂਦੀਆਂ ਜੀ ਜਾਮਣਾਂ। ਜਾਮਣਾਂ ਹੀ ਬਹੁਤ ਮਹਿੰਗੀਆਂ ਹੋਈਆਂ ਪਈਆਂ, ਤੇ ਜਾਮਣਾਂ ਹੀ ਬਹੁਤ ਮਹਿੰਗੀਆਂ ਹੋਈਆਂ ਪਈਆਂ ਹੈਗੀਆਂ। ਪਹਿਲਾਂ ਇੱਕ ਸੌ ਸੱਠ ਰੁਪਏ ਕਿੱਲੋ ਸੀਗੀਆਂ, ਪਰ ਹੁਣ ਅੱਸੀ ਰੁਪਏ ਕਿੱਲੋ ਦੇ ਦਿੱਤੀਆਂ। ਉਦੋਂ ਪਹਿਲਾਂ ਮੈਂ ਲੈ ਕੇ ਆਈ ਸੀ ਅੱਸੀ ਰੁਪਏ ਕਿੱਲੋ, ਅੱਧਾ ਕਿੱਲੋ ਕੁ ਦਿੱਤੀਆਂ ਸੀਗੀਆਂ, ਤੇ ਕਾਫੀ ਮਹਿੰਗੀ ਹੁਣ ਸਬਜ਼ੀ ਵੀ ਬਹੁਤ ਮਹਿੰਗੀ ਹੋਈ ਪਈ ਹੈ। ਕੱਦੂ ਦੇਖੋ ਅੱਸੀ ਰੁਪਏ ਕਿੱਲੋ ਹੋਏ ਪਏ ਹੈ ਕੱਦੂ, ਤੇ ਪਤਾ ਨਹੀਂ ਮੀਂਹ ਪੈਣ ਕਰਕੇ ਹੋਏ ਪਏ ਆ, ਮਹਿੰਗੀ ਸਬਜ਼ੀ ਹੋ ਗਈ ਆ, ਪਿੱਛੋਂ ਆ ਨਹੀਂ ਰਹੀ ਸਬਜ਼ੀ, ਤਾਂ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋਈ ਪਈ ਹੈ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜਾ ਸੂਟ ਕੱਟਿਆ, ਆਪਾਂ ਇਹ 'ਤੇ ਭੁੰਨਾਂਗੇ, ਗੈਸ 'ਤੇ ਭੁੰਨਾਂਗੇ।
ਤੇ ਹਾਂਜੀ, ਆਪਾਂ ਇੱਥੇ ਹੁਣ ਛੱਲੀਆਂ ਭੁੰਨ ਭੁੰਨੀ ਜਾ ਰਹੇ ਹਾਂ, ਕਿਉਂਕਿ ਹੁਣ ਛੱਲੀਆਂ ਦਾ ਮੌਸਮ ਹੈ ਜੀ, ਕਿਉਂਕਿ ਬਰਸਾਤ ਦੇ ਵਿੱਚ ਛੱਲੀਆਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ।
ਵਧੀਆ ਵੈਸੇ ਛੱਲੀਆਂ,
ਅਤੇ ਆਪਾਂ ਹੁਣ ਛੱਲੀਆਂ ਘਰੇ ਹੀ ਭੁੰਨ ਲਾਂਗੇ, ਕਿਉਂਕਿ ਵੈਸੇ ਆਪਾਂ ਛੱਲੀ ਭੁੰਨੀ ਭੁਨਾਈ ਲਿਆਉਂਦੇ ਹਾਂ, ਥੋੜ੍ਹੀ ਜਿਹੀ ਮਹਿੰਗੀ ਪੈ ਜਾਂਦੀ ਹੈ।
ਵੈਸੇ ਤਾਂ ਇਹ ਵੀਹ ਰੁਪਏ ਦੀਆਂ ਦਿੰਦੇ ਆ ਜੇ ਆਪਾਂ ਭੁੰਨੀ ਭੁਨਾਈ ਲੈ ਕੇ ਆਉਣੇ ਆ, ਤੇ ਇਹ ਹੁਣ ਦਸ ਰੁਪਏ ਦੀ ਇੱਕ ਛੱਲੀ ਦਿੱਤੀ ਆ।
ਅਤੇ ਵੈਸੇ ਆਪਾਂ ਆਪਦੀ ਘਰੇ ਵੀ ਭੁੰਨ ਕੇ ਖਾ ਸਕਦੇ, ਨਾਲੇ ਵਾਹਵਾ ਸਾਰੀਆਂ ਹੀ ਉਨੇ ਹੀ ਪੈਸਿਆਂ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਮਿਲ ਜਾਂਦੀਆਂ, ਕਿੱਲੋ ਦੇ ਹਿਸਾਬ ਨਾਲ ਮਿਲ ਜਾਂਦੀਆਂ, ਤੋਲ ਦੇ ਹਿਸਾਬ ਨਾਲ।
ਤੇ ਥੋੜ੍ਹੀ ਜਿਹੀ ਖਰਾਬ ਹੈ, ਇੱਕ ਲਾਵਾਂਗੇ। ਇੱਕ ਇੱਕ ਹੀ ਕਰਨੀ ਹੈ ਨਾ।
ਅਤੇ ਆਪਾਂ ਹੁਣ ਘਰੇ ਹੀ ਭੁੰਨ ਲਾਂਗੇ।
ਗੈਸ ਦੀ ਭੁੰਨਾਂਗੇ, ਕਿਉਂਕਿ ਹੁਣ ਆਪਾਂ ਚੁੱਲ੍ਹੇ 'ਚ ਤਾਂ ਅੱਗ ਬਾਲੀ ਨਹੀਂ, ਉਹਦੇ ਕਰਕੇ ਆਪਣੇ ਸਾਰਾ ਭਿੱਜਿਆ ਪਿਆ ਬਾਲਣ ਵਗੈਰਾ, ਤੇ ਆਪਾਂ ਹੁਣ ਗੈਸ 'ਤੇ ਹੀ ਇਹਨੂੰ ਭੁੰਨ ਲਾਂਗੇ ਵਧੀਆ।
ਇੱਕ ਛੱਲੀ ਭੁੰਨ ਲਈ ਅਤੇ ਇਹਦੇ ਉੱਤੇ ਆਪਾਂ ਲਾ ਦਾਂਗੇ ਹੁਣ ਨਮਕ ਵਗੈਰਾ ਅਤੇ ਨਿੰਬੂ ਪਾ ਕੇ, ਅਤੇ ਬਹੁਤ ਹੀ ਵਧੀਆ ਟੇਸਟ ਲੱਗਦਾ, ਨਾਲੇ ਸਰੀਰ ਲਈ ਵੀ ਵਧੀਆ ਹੈ ਨਾ। ਮੌਸਮ ਦੇ ਹਿਸਾਬ ਨਾਲ ਆਪਾਂ ਜੇ ਕੋਈ ਵੀ ਚੀਜ਼ ਖਾਂਦੇ ਹਾਂ ਤਾਂ ਉਹ ਸਰੀਰ ਲਈ ਠੀਕ ਆ।
ਅਤੇ ਆਪਾਂ ਹੁਣ ਦੂਜੀ ਛੱਲੀ ਭੁੰਨਣ ਲੱਗੇ ਹਾਂ ਜੀ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਲੂਣ ਵਗੈਰਾ ਲਾ ਕੇ ਤਿਆਰ ਕਰ ਲਾਂਗੇ। ਅਤੇ ਬੱਚੇ ਪਹਿਲਾਂ ਖਾ ਕੇ ਚੱਲ ਗਏ ਸੀ, ਬੱਚਿਆਂ ਨੂੰ ਆਪਾਂ ਪਹਿਲਾਂ ਭੁੰਨ ਕੇ ਦੇਤੀ ਸੀ। ਅਤੇ ਆਪਾਂ ਗੈਸ 'ਤੇ ਇਸ ਕਰਕੇ ਭੁੰਨੀ ਜਾ ਰਹੇ ਹਾਂ ਕਿਉਂਕਿ ਹੁਣ ਆਪਣਾ ਮੀਂਹ ਪੈਣ ਕਰਕੇ ਬਾਲਣ ਸਾਰਾ ਮਤਲਬ ਖ ਭਿੱਜਿਆ ਵਿਆ ਸੀਗਾ ਅਤੇ ਚੁੱਲ੍ਹੇ 'ਤੇ ਆਪਾਂ ਅੱਗ ਨਹੀਂ ਬਾਲ ਸਕਦੇ ਸੀ, ਅਤੇ ਇਸ ਕਰਕੇ ਆਪਾਂ ਗੈਸ ਦੇ ਉੱਤੇ ਹੀ ਛੱਲੀ ਭੁੰਨ ਲਈ ਸੀਗੀ। ਅਤੇ ਬਹੁਤ ਵਧੀਆ ਸੀ, ਕੱਚੀ ਕੱਚੀਆਂ ਛੱਲੀਆਂ ਸੀ, ਬਹੁਤ ਵਧੀਆ ਸੀਗੀਆਂ। ਅਤੇ ਹੁਣ ਤਾਂ ਚਾਰੇ ਪਾਸੇ ਮਤਲਬ ਛੱਲੀਆਂ ਦਾ ਹੈਗਾ ਟਾਈਮ, ਅਤੇ ਖੇਤਾਂ ਦੇ ਵਿੱਚ ਵੀ ਹੈਗੀਆਂ ਜੀ। ਅਤੇ
ਅਤੇ ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਦੀ ਤਿਆਰੀ ਕਰਨ। ਸ਼ਾਮ ਦੀ ਸਬਜ਼ੀ ਆਪਾਂ ਅੱਜ ਬਣਾਵਾਂਗੇ ਕਰੇਲੇ। ਕਰੇਲਿਆਂ ਨੂੰ ਆਪਾਂ ਸੁਬਾਹ ਹੀ ਨਮ ਕੱਟ ਲਏ ਸੀਗੇ ਅਤੇ ਨਮਕ ਲਾ ਕੇ ਆਪਾਂ ਰੱਖਤੇ ਸੀ, ਤਾਂ ਜੋ ਉਹਨਾਂ ਦੀ ਜਿਹੜੀ ਕੜੱਤਣ ਹੈ ਕਰੇਲਿਆਂ ਦੀ ਉਹ ਥੋੜ੍ਹੀ ਜਿਹੀ ਖਤਮ ਹੋ ਸਕੇ, ਘੱਟ ਹੋ ਸਕੇ। ਅਤੇ ਕਿਉਂਕਿ ਸ਼ੁਰੂ ਤੋਂ ਹੀ ਆਪਾਂ ਵੇਖਦੇ ਆਏ ਹਾਂ ਕਿ ਆਪਣੇ ਮਾਵਾਂ ਸੀਗੀਆਂ ਅਤੇ ਉਹ ਐਸੇ ਤਰ੍ਹਾਂ ਹੀ ਕਰੇਲੇ ਕੱਟ ਕੇ ਅਤੇ ਨਮਕ ਲਾ ਕੇ ਰੱਖ ਦਿੰਦੀਆਂ ਸੀ, ਉਸ ਨਾਲ ਮਤਲਬ ਕੜੱਤਣ ਘੱਟ ਜਾਂਦੀ ਸੀਗੀ ਕਰੇਲੇ ਦੀ। ਅਤੇ ਆਪਾਂ ਸੁਬਾਹ ਹੀ ਕੱਟ ਕੇ ਅਤੇ ਨਮਕ ਲਾ ਕੇ ਰੱਖਤੇ ਸੀ। ਅਤੇ ਹੁਣ ਇੱਥੇ ਆਪਾਂ ਲੱਗੇ ਹਾਂ ਜੀ ਪਿਆਜ਼, ਮਸਾਲਾ ਜਿਹੜਾ ਉਹਦੇ ਵਿੱਚ ਪਕਾਉਣਾ ਹੈਗਾ, ਪਿਆਜ਼ ਕਟਿੰਗ ਕਰਨ। ਅਤੇ ਆਪਾਂ ਵਿੱਚ ਪਾਵਾਂਗੇ ਪਿਆਜ਼, ਟਮਾਟਰ, ਹਰੀ ਮਿਰਚ ਅਤੇ ਇੱਕ ਆਲੂ ਪਾਵਾਂਗੇ। ਵੈਸੇ ਆਲੂ ਬਹੁਤ ਹੀ ਜ਼ਿਆਦਾ ਘੱਟ ਪਾਉਂਦੇ ਆ ਲੋਕ, ਅਤੇ ਵੈਸੇ ਆਲੂ ਪਾਉਣ ਨਾਲ ਨਾ ਸਵਾਦ ਜ਼ਿਆਦਾ ਵੱਧ ਵੱਧ ਜਾਂਦਾ ਹੈਗਾ ਕਰੇਲਿਆਂ ਦਾ। ਆਪਣੇ ਭਰਮੇ ਪਰੇ ਕਰੇਲੇ ਨਹੀਂ ਖਾਂਦੇ ਹੈਗੇ, ਜ਼ਿਆਦਾ ਕੱਟ ਕੇ ਹੀ ਜਿਹੜੇ ਹੁੰਦੇ ਆ ਕਰੇਲੇ ਉਹ ਖਾਣਾ ਪਸੰਦ ਕਰਦੇ ਆ। ਅਤੇ ਆਲੂ ਪਾ ਕੇ ਥੋੜ੍ਹਾ ਜਿਹਾ ਟੇਸਟ ਵੱਧ ਜਾਂਦਾ ਅਤੇ ਥੋੜ੍ਹੀ ਜਿਹੀ ਕੜੱਤਣ ਵੀ ਘੱਟ ਲੱਗਦੀ ਆ। ਅਤੇ ਉਹ ਆਪਾਂ ਸਮਾਨ ਸਾਰਾ ਕੱਟ ਲਿਆ ਜੀ। ਅਤੇ ਹੁਣ ਆਪਾਂ ਜਿਹੜੇ ਆਪਾਂ ਨਮਕ ਲਾ ਕੇ ਕਰੇਲੇ ਰੱਖੇ ਸੀ ਕੇਰਾਂ, ਹੁਣ ਇਹਨੂੰ ਆਪਾਂ ਪਾਣੀ ਦੇ ਵਿੱਚ ਵਾਸ਼ ਕਰ ਲਾਂਗੇ ਅਤੇ ਸਵਾਰ ਕੇ ਹੁਣ ਇੱਕ ਦੋ ਪਾਣੀ ਕੱਢ ਕੇ ਅਤੇ ਹੁਣ ਨਿਚੋੜ ਕੇ ਆਪਾਂ ਸਾਰਾ ਪਾਣੀ ਇਹਦਾ ਆਪਾਂ ਕੱਢ ਲਾਂਗੇ ਅਤੇ ਉਸੇ 'ਚ ਹੀ ਆਪਾਂ ਜਿੱਥੇ ਆਪਾਂ ਸਮਾਨ ਕੱਟ ਕੇ ਰੱਖਿਆ ਸੀ ਉਹਦੇ ਵਿੱਚ ਆਪਾਂ ਰੱਖ ਲਾਂਗੇ। ਅਤੇ ਲਓ ਜੀ, ਹੁਣ ਆਪਾਂ ਸਮਾਨ ਸਮੂਨ ਸਾਰਾ ਕੱਟ ਕੇ ਅਤੇ ਕਰੇਲੇ ਨਿਚੋੜ ਕੇ ਰੱਖ ਲਏ ਸੀ ਅਤੇ ਹੁਣ ਆਪਾਂ ਲਾਵਾਂਗੇ ਤੜਕਾ। ਤੜਕਾ ਬਿਲਕੁਲ ਸਿੰਪਲ ਹੀ ਆਪਾਂ ਲਾਉਣੇ ਆ, ਬਾਹਲਾ ਕੋਈ ਮਸਾਲੇ ਮਸੂਲੇ ਨਹੀਂ ਪਾਉਂਦੇ ਹੈਗੇ। ਤਰੀ ਵਾਲੀ ਸਬਜ਼ੀ ਦੇ ਵਿੱਚ ਲਸਣ ਵਗੈਰਾ ਪਾ ਦਿੰਦੇ ਹਾਂ, ਅਦਰਕ ਵਗੈਰਾ ਪਾ ਦਿੰਦੇ ਹਾਂ, ਪਰ ਜੋ ਸੁੱਕੀ ਸਬਜ਼ੀ ਹੁੰਦੀ ਉਹਦੇ ਵਿੱਚ ਅਸੀਂ ਲਸਣ ਵਗੈਰਾ ਨਹੀਂ ਪਾਉਂਦੇ। ਬਿਲਕੁਲ ਸਿੰਪਲ ਸਬਜ਼ੀ ਬਣਦੀ ਆ। ਅਤੇ ਆਪਾਂ ਸਾਰਾ ਕੁਛ ਪਾ ਤਾ, ਜੀਰਾ ਪਾ ਕੇ ਸਰ੍ਹੋਂ ਦੇ ਤੇਲ ਦਾ ਆਪਾਂ ਤੜਕਾ ਲਾਉਣੇ ਆ ਹਮੇਸ਼ਾ ਹੀ, ਕਿਉਂਕਿ ਘਰ ਦਾ ਤੇਲ ਹੁੰਦਾ ਸਰ੍ਹੋਂ ਦਾ ਕਢਾਇਆ ਵਿਆ, ਅਤੇ ਆਪਾਂ ਉਹਦਾ ਤੜਕਾ ਲਾਉਣੇ ਆ। ਕਦੇ ਵੀ ਕੋਈ ਰਿਫਾਇੰਡ ਤੇਲ ਜਾਂ ਦੇਸੀ ਡਾਲਡਾ ਘਿਓ ਦਾ ਆਪਾਂ ਤੇਲ ਨਹੀਂ ਨਹੀਂ ਲਾਇਆ, ਜਾਂ ਤਾਂ ਦੇਸੀ ਘਿਓ ਦਾ ਤੜਕਾ ਲੱਗਦਾ ਜਾਂ ਆਪਣੇ ਸਰ੍ਹੋਂ ਦੇ ਤੇਲ ਦਾ ਤੜਕਾ ਲੱਗਦਾ। ਅਤੇ ਇੱਥੇ ਆਪਾਂ ਹੁਣ ਜੀਰਾ ਪਾ ਕੇ ਤੜਕਾ ਲਾ ਤਾ, ਸਾਰਾ ਸਮਾਨ ਆਪਾਂ ਵਿੱਚ ਪਾ ਤਾ, ਕਰੇਲੇ ਵਗੈਰਾ।
ਪਾਤੇ ਹੈਗੇ। ਅਤੇ ਹੁਣ ਆਪਾਂ ਇਹਨਾਂ ਨੂੰ ਸਿਮ ਦੇ ਉੱਤੇ ਕਰਕੇ ਗੈਸ ਨੂੰ ਅਤੇ ਪੰਦਰਾਂ ਕੁ ਮਿੰਟ ਇਹ ਭੁੱਜ ਜਾਣਗੇ। ਅਤੇ ਚਲੋ ਜੀ, ਓਨਾ ਚਿਰ ਆਪਾਂ ਜਿੰਨਾ ਚਿਰ ਕਰੇਲੇ ਭੁੱਜਦੇ ਆ, ਅਤੇ ਇੱਥੇ ਮੈਂ ਸ਼ੁਰੂ ਕਰ ਲਈ ਸੀਗੀ ਆਟੇ ਗੁੰਨਣ ਦੀ ਤਿਆਰੀ। ਥੋੜ੍ਹਾ ਜਿਹਾ ਅੱਜ ਆਪਾਂ ਥੋੜ੍ਹਾ ਸਦਿਆਂ ਹੀ ਕਰਦੇ ਹਾਂ, ਕਿਉਂਕਿ ਮੀਂਹ ਪੈਣ ਕਰਕੇ ਨਾ ਭਮੱਕੜ ਜ਼ਿਆਦਾ ਆ ਜਾਂਦੀ ਆ ਉਹ ਫੰਘਾਂ ਜਿਹੇ ਵਾਲੇ ਲਾਈਟਾਂ ਦੇ ਉੱਤੇ, ਅਤੇ ਇਸ ਕਰਕੇ ਰੋਟੀ ਪਾਣੀ ਪਹਿਲਾਂ ਹੀ ਪਕਾ ਕੇ ਰੱਖ ਲਾਂਗੇ। ਨਹੀਂ ਤਾਂ ਵੈਸੇ ਲੇਟ ਹੀ ਖਾਂਦੇ ਹੁੰਦੇ ਹਾਂ, ਪਰ ਭਮੱਕੜਾਂ ਦੇ ਕਾਰਨ, ਕਿਉਂਕਿ ਲਾਈਟਾਂ ਛੱਡੀਆਂ ਹੁੰਦੀਆਂ ਅਤੇ ਲਾਈਟਾਂ 'ਤੇ ਜ਼ਿਆਦਾ ਕਰਕੇ ਆਉਂਦੇ, ਅੰਦਰ ਵੀ ਵੜ ਜਾਂਦੇ ਆ, ਫਿਰ ਰੋਟੀਆਂ ਪਕਾਉਣੀਆਂ ਔਖੀਆਂ ਹੋ ਜਾਂਦੀਆਂ। ਅਤੇ ਇਸ ਕਰਕੇ ਆਪਾਂ ਦਿਨ ਖੜ੍ਹੇ ਖੜ੍ਹੇ ਰੋਟੀਆਂ ਲਾ ਲਾਂਗੇ। ਅਤੇ ਆਪਾਂ ਆਟਾ ਗੁੰਨ ਕੇ ਰੱਖ ਲਿਆ ਜੀ, ਅਤੇ ਹੁਣ ਸਬਜ਼ੀ ਆਪਣੀ ਭੁੱਜ ਗਈ, ਇੱਥੇ ਥੋੜ੍ਹੀ ਜਿਹੀ ਸੋਫਟ ਹੋ ਗਈ ਆ ਗੰਢੇ ਵੀ ਅਤੇ ਕਰੇਲੇ ਵੀ। ਅਤੇ ਹੁਣ ਆਪਾਂ ਮਸਾਲਾ ਪਾਵਾਂਗੇ ਕਿ ਆਪਾਂ ਨੂੰ ਪਤਾ ਲੱਗ ਗਿਆ ਕਿ ਸਬਜ਼ੀ ਪੂਰੀ ਭੁੱਜ ਗਈ ਤੇਲ ਦੇ ਵਿੱਚ। ਅਤੇ ਹੁਣ ਇਹ ਆਪਾਂ ਸਵਾਦ ਅਨੁਸਾਰ ਨਮਕ, ਮਿਰਚ ਅਤੇ ਮਸ ਹਲਦੀ ਵਗੈਰਾ ਪਾ ਲਾਂਗੇ। ਅਤੇ ਆਪਣਾ ਆਲਮੇਸ ਆਲਮੋਸਟ ਆਪਣਾ ਫੇਵਰੇਟ ਹੈਗਾ ਜੀ ਕਿੰਗ ਮਸਾਲਾ। ਕਿੰਗ ਮਸਾਲਾ ਅਤੇ ਗਰਮ ਮਸਾਲਾ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵਧੀਆ ਬਣ ਜੂਗਾ ਸਬਜ਼ੀ ਦਾ। ਅਤੇ ਥੋੜ੍ਹੀ ਜਿਹੀ ਪਾਵਾਂਗੇ ਮੇਥੀ। ਮੇਥੀ ਨਾਲ ਸੋ ਤਰ ਤਰੀ ਵਾਲੀ ਸਬਜ਼ੀ 'ਚ ਵੀ ਵਧੀਆ ਲੱਗਦੀ ਹੈ ਮੇਥੀ, ਸੁੱਕੀ ਸਬਜ਼ੀ 'ਚ ਵੀ ਵਧੀਆ ਲੱਗਦੀ ਹੈ ਮੇਥੀ। ਇਹ ਹਮੇਸ਼ਾ ਆਪਾਂ ਰੱਖਦੇ ਹਾਂ ਘਰੇ, ਸੁੱਕੀ ਮੇਥੀ ਲਿਆ ਕੇ ਘਰੇ ਵੀ ਆਪਾਂ ਲਾਉਣੇ ਆ ਖੇਤ ਦੇ ਵਿੱਚ, ਉਹਨੂੰ ਵੀ ਥੋੜ੍ਹਾ ਸੁਕਾ ਕੇ ਰੱਖ ਲੈਂਦੇ ਹਾਂ।
ਲਓ ਜੀ, ਇੱਥੇ ਸਬਜ਼ੀ ਬਣ ਕੇ ਤਿਆਰ ਹੋ ਗਈ ਆਪਣੀ ਕਰੇਲਿਆਂ ਦੀ।
ਅਤੇ ਲਓ ਜੀ, ਇੱਥੇ ਆਪਣੀ ਕਰੇਲਿਆਂ ਦੀ ਸਬਜ਼ੀ ਹੋ ਗਈ ਤਿਆਰ, ਬਹੁਤ ਹੀ ਜ਼ਿਆਦਾ ਵਧੀਆ ਬਣੀ ਸੀਗੀ ਅਤੇ ਮਿਕਸ ਜਿਹੀ ਹੋ ਗਈ ਸੀ ਅਤੇ ਆਲੂਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ ਸਬਜ਼ੀ।
ਇਹ ਤੁਹਾਡੀ ਮਰਜ਼ੀ ਹੈ ਕਿ ਹੋਰ ਜ਼ਿਆਦਾ ਭੁੰਨਣੇ ਹੋਣ ਤਾਂ ਤੁਸੀਂ ਹੋਰ ਜ਼ਿਆਦਾ ਭੁੰਨ ਸਕਦੇ ਹੋ, ਤੇ ਜੇਕਰ ਇਸ ਤਰ੍ਹਾਂ ਹੀ ਰੱਖਣੀ ਹੈ ਤਾਂ ਇਸ ਤਰ੍ਹਾਂ ਵੀ ਤੁਸੀਂ ਰੱਖ ਸਕਦੇ ਹੋ।
ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਦੇਖਿਓ, ਸਬਜ਼ੀ ਕਰੇਲਿਆਂ ਦੀ ਬਹੁਤ ਵਧੀਆ ਬਣਦੀ ਹੈ, ਬਿਲਕੁਲ ਵੀ ਕੜੱਤਣ ਨਹੀਂ ਆਉਂਦੀ ਹੈਗੀ ਅਤੇ ਖਾਣ 'ਚ ਟੇਸਟ ਵੱਧ ਆ ਜਾਂਦਾ।
ਲਓ ਜੀ, ਆਪਣੀ ਹੋ ਗਈ ਸਬਜ਼ੀ ਤਿਆਰ।
ਤੁਸੀਂ ਵੀ ਆਪਣੀ ਜ਼ਰੂਰ ਬਣਾ ਕੇ ਵੇਖਿਓ ਇਹ ਘਰੇ ਸਬਜ਼ੀ।
ਆਟਾ ਵੀ ਗੁੰਨਤਾ ਤੇ ਬਸ ਭਾਂਡੇ ਰਹਿ ਗਏ ਆ ਤੇ ਉਹ ਧੋਣ ਵਾਲੇ ਰਹਿ ਗਏ ਤੇ ਉਹ ਧੋਵਾਂਗੇ। ਤੇ ਬਾਕੀ ਹੁਣ ਵੱਜ ਕੇ ਹੈਗੇ ਆ ਜੀ ਸੱਤ, ਸਵਾ ਕੁ ਸੱਤ ਹੋ ਗਏ ਹੋਣੇ ਆ, ਤੇ ਆਪਾਂ ਕੰਪਲੀਟ ਕਰਤਾ ਸਾਰਾ ਕੰਮ। ਤੇ ਹੁਣ ਬਸ ਰੋਟੀਆਂ ਦਾ ਹੈਗਾ, ਰੋਟੀ ਥੋੜ੍ਹੀ ਜਿਹੀ ਲੇਟ ਖਾਂਦੇ, ਰੋਟੀਆਂ ਆਪਾਂ ਠਹਿਰ ਕੇ ਪਕਾਵਾਂਗੇ। ਤੇ ਬਾਕੀ ਸਾਰੇ ਬੱਚੇ, ਇਹ ਅਵੀ ਤਾਂ ਗਿਆ ਹੋਇਆ ਹੈਗਾ ਅਕੈਡਮੀ ਦੇ ਵਿੱਚ ਗਿਆ ਹੋਇਆ ਖੇਡਣ ਵਾਸਤੇ, ਕ੍ਰਿਕਟ ਸਿੱਖਦਾ ਹੈਗਾ, ਤੇ ਬਾਕੀ ਨਵੀਂ ਬਾਹਰ ਗਿਆ ਹੋਇਆ ਹੈਗਾ ਖੇਡਣ ਵਾਸਤੇ ਪੜ੍ਹ ਕੇ, ਤੇ ਸਰਦਾਰ ਜੀ ਬਸ ਖੇਤ ਗਏ ਹੋਏ ਆ, ਬਸ ਆ ਜਾਣਗੇ ਫਿਰ ਰੋਟੀ ਪਕਾਵਾਂਗੇ, ਉਹਨਾਂ ਦੇ ਆਇਆਂ ਤੇ ਰੋਟੀ ਪੱਕੂਗੀ। ਤੇ ਬਾਕੀ ਬੱਦਲ ਹੋਏ ਪਏ ਹੈਗੇ ਆ, ਵਾਹਵਾ ਹੀ ਆ ਬੱਦਲ। ਆਹ ਦੇਖੋ, ਨਹੀਂ ਤਾਂ ਇਸ ਵੇਲੇ ਧੁੱਪ ਖੜੀ ਹੁੰਦੀ ਹੈ ਤੇ ਅੱਠ ਕੁ ਵਜੇ ਦਿਨ ਛੁਪਦਾ ਹੁੰਦਾ, ਤੇ ਪਰ ਹਜੇ ਵੀ ਮਤਲਬ ਬੱਦਲ ਹੋ ਗਏ, ਸ਼ਾਇਦ ਰਾਤ ਨੂੰ ਮੀਂਹ ਆ ਜੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਆ। Thank you so much video ਦੇਖਣ ਵਾਸਤੇ। ਜਿਹੜੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। Thank you so much video ਦੇਖਣ ਵਾਸਤੇ।